ਬਾਈ ਨੇ ਬਹੁਤ ਮਿਹਨਤ ਕੀਤੀ ਆ, ਕਿਉਂਕਿ ਉਹ ਭਾਸ਼ਾ ਦਾ ਫਲੋ ਫੜਨਾ ਮਾਝੇ ਦੀ ਦਾ ਇੱਕ ਮਲਵਈ ਲਈ ਔਖਾ।
ਮਤਲਬ ਪੂਰੇ
ਉਹਦਾ ਯਾਰ ਸਾਨ ਕਦੇ ਬਾਹਰ ਹੀ ਨਹੀਂ ਗਿਆ, ਉਹਦਾ ਬਾਹਰਲੇ ਦੇਸ਼ ਨਹੀਂ ਗਿਆ ਕਦੇ ਉਹਦਾ। ਉਹ ਤਾਂ ਹਾਂ, Guggu Gill Guggu Gill ਹੀ ਆ ਯਾਰ। ਸਿਨੇਮੇ ਨੂੰ ਲੈ ਕੇ ਇੱਕ ਇੰਸਟੀਟਿਊਸ਼ਨ ਨੇ ਉਹ ਤਾਂ ਆਪਣਾ। ਜੇ ਬੰਦੇ ਨੇ ਮਤਲਬ ਮੈਨੂੰ ਲੱਗਦਾ ਵੀ ਪੰਜਾਬੀ ਸਿਨੇਮੇ ਨੂੰ ਜਾਣਨਾ ਹੋਵੇ ਤਾਂ ਗੱਗੂ ਬਾਈ ਹੀ ਆ ਜਿਹੜਾ ਇੱਕ ਇੰਸਟੀਟਿਊਸ਼ਨ ਆ ਪੰਜਾਬੀ ਸਿਨੇਮੇ ਦਾ, ਤੇ ਉਹਦੇ ਨਾਲ ਰਹਿ ਕੇ ਅਸੀਂ ਵੀ ਬਹੁਤ ਚੀਜ਼ਾਂ ਸਿੱਖਦੇ ਹਾਂ।
ਫਿਰ ਜਦੋਂ ਹਰ ਮਿੱਟੀ ਦੀ ਕਹਿੰਦੇ ਨੇ ਖੁਸ਼ਬੂ ਹੁੰਦੀ ਤਾਂ ਮਝੈਲ ਦੀ ਵੀ ਅੱਜ ਇੱਥੇ ਖੁਸ਼ਬੂ ਵੇਖਣ ਨੂੰ ਮਿਲੀ।
ਬਹੁਤ ਵਧੀਆ ਯਾਰ। ਪਹਿਲਾਂ ਵੀ ਮੈਂ ਦੱਸ ਕੇ ਹਟਿਆ ਨਾ ਵੀ ਮਾਝੇ ਦੀ ਧਰਤੀ ਆ, ਉਹਦਾ ਵੀ ਮਤਲਬ ਚੋਟੀ ਦਾ ਇਤਿਹਾਸ ਆ ਨਾ, ਤੇ ਬਹੁਤ ਕਮਾਲ ਦੀ ਧਰਤੀ ਆ। ਸੋ ਉੱਥੋਂ ਦੇ ਖਿੱਤੇ ਦੀ ਇਹ ਫਿਲਮ ਆ ਜਿਹੜੀ ਬਣੀ ਆ ਨਾ। ਹਾਂ, ਉਹਦੇ ਵਿੱਚ ਕਰੈਕਟਰ ਗੱਗੂ ਬਾਈ ਨੇ ਕਰਿਆ, ਦੇਵ ਬਾਈ ਨੇ ਕਰਿਆ, ਪਰ ਉਹਨਾਂ ਨੇ ਉਨੀ ਸ਼ਿੱਦਤ ਨਾਲ ਹੀ ਕੰਮ ਕਰਿਆ। ਤੇ ਜਿਹੜੀ ਤਿਆਰੀ ਸੀ ਫਿਲਮ ਦੀ, ਕਿਉਂਕਿ ਐਜ਼ ਏ ਮਤਲਬ ਸਾਡੀ ਟੀਮ ਨੇ ਫਿਲਮ ਬਣਾਈ ਆ, ਗੀਤ MP3 ਸਾਡੀ ਆਪਦੀ ਘਰ ਦੀ ਟੀਮ ਆ ਨਾ, ਤੇ ਉਹਦੇ ਕਰਕੇ ਅਸੀਂ ਦੇਖਿਆ ਇਹਦੀ ਪ੍ਰੈਪਰੇਸ਼ਨ ਹੁੰਦੀ ਫਿਲਮ ਦੀ ਹੈ ਨਾ। ਸੋ ਗੱਗੂ ਬਾਈ ਨੇ, ਦੇਵ ਬਾਈ ਨੇ ਬਹੁਤ ਮਿਹਨਤ ਕੀਤੀ ਆ, ਕਿਉਂਕਿ ਉਹ ਭਾਸ਼ਾ ਦਾ ਫਲੋ ਫੜਨਾ ਮਾਝੇ ਦੀ ਦਾ ਇੱਕ ਮਲਵਈ ਲਈ ਔਖਾ, ਤੇ ਪਰ ਉਹਨਾਂ ਨੇ ਜਿੰਨੀ ਸ਼ਿੱਦਤ ਨਾਲ ਕੰਮ ਕਰਿਆ, ਜਿੰਨਾ ਵਧੀਆ ਕਰਿਆ, ਅੱਜ ਸਵਾਦ ਆ ਗਿਆ ਯਾਰ ਦੇਖ।
ਮਤਲਬ ਪੂਰੇ Guggu Gill ਫਿਲਮਾਂ ਦੇ ਅਸੀਂ ਝੋਟੀ ਕਹਿ ਸਕਦੇ ਹਾਂ, ਕਿਉਂਕਿ ਇੰਨੇ ਕਰੈਕਟਰ ਨੂੰ ਵਿੱਚ, ਕਿਉਂਕਿ ਜਿਵੇਂ ਮਾਝੇ ਦੀ ਗੱਲ ਕੀਤੀ, ਮਾਲਵੇ ਦੇ ਚਲੋ ਰਹਿਣ ਵਾਲੇ, ਤਾਂ ਇਹਨਾਂ ਚੀਜ਼ਾਂ ਵੀ ਸਾਰੇ ਕਰੈਕਟਰ ਨੇ ਪੂਰਾ ਨਿਭਾਇਆ ਇਹਦੇ 'ਚ।
ਬਿਲਕੁਲ ਬਿਲਕੁਲ ਬਾਈ, ਆਪਣਾ ਗੱਗੂ ਬਾਈ ਤਾਂ ਸਿਨੇਮੇ ਨੂੰ ਲੈ ਕੇ ਇੱਕ ਇੰਸਟੀਟਿਊਸ਼ਨ ਨੇ ਉਹ ਤਾਂ ਆਪਣਾ। ਜੇ ਬੰਦੇ ਨੇ ਮਤਲਬ ਮੈਨੂੰ ਲੱਗਦਾ ਵੀ ਪੰਜਾਬੀ ਸਿਨੇਮੇ ਨੂੰ ਜਾਣਨਾ ਹੋਵੇ ਤਾਂ ਗੱਗੂ ਬਾਈ ਹੀ ਆ ਜਿਹੜਾ ਇੱਕ ਇੰਸਟੀਟਿਊਸ਼ਨ ਆ ਪੰਜਾਬੀ ਸਿਨੇਮੇ ਦਾ, ਤੇ ਉਹਦੇ ਨਾਲ ਰਹਿ ਕੇ ਅਸੀਂ ਵੀ ਬਹੁਤ ਚੀਜ਼ਾਂ ਸਿੱਖਦੇ ਹਾਂ। ਜਿੰਨੀ ਠੇਠ ਤਾਂ ਗੱਗੂ ਬਾਈ ਦੇ ਵਿੱਚ ਆ, ਇੰਨੀ ਠੇਠ ਤਾਂ ਹੋਣ ਦੇ ਬਾਵਜੂਦ ਵੀ ਇੰਨੀ ਸਰਲਤਾ ਨਾਲ ਇੱਕ ਕਿਰਦਾਰ ਨੂੰ ਨਿਭਾਉਣਾ, ਉਹ ਵੀ ਮਝੈਲ ਦਾ ਕਿਰਦਾਰ ਹੈ ਨਾ, ਤੇ ਉਹ ਗੱਗੂ ਬਾਈ ਦੇ ਹਿੱਸੇ ਆਇਆ।
ਮਤਲਬ ਕਾਪੀ ਪੇਸਟ ਵਾਲਾ ਕੰਮ Guggu Gill ਦਾ ਹੈ ਨਹੀਂ ਕਿਸੇ ਵੀ, ਆਪਾਂ ਕਹਿ ਦਈਏ ਵੀ ਕੋਈ ਕਵੇ ਬੰਦਾ ਇਹਨੂੰ ਕਾਪੀ, ਅਸੀਂ ਕਈ ਵੇਖਦੇ ਹਾਂ ਚਾਲ ਚੱਲਣ ਦੀ ਕੋਸ਼ਿਸ਼ ਕਰਦੇ, ਪਰ Guggu Gill ਮੇਰੇ ਹਿਸਾਬ ਨਾਲ ਕਾਪੀ ਪੇਸਟ ਵਾਲੇ ਬੰਦੇ ਨਹੀਂ ਹੈਗੇ।
ਅੱਜ ਹੁਣ ਤੁਸੀਂ ਜਦੋਂ ਆਪਣਾ ਕਾਨਫਰੰਸ ਚੱਲ ਰਹੀ ਸੀ ਫਿਲਮ ਦੀ ਹੈ ਨਾ, ਜਦੋਂ ਸਾਰੇ ਦੇਖ ਕੇ ਆਏ ਤਾਂ ਮੀਡੀਆ ਹਾਊਸ ਕਰ ਰਿਹਾ ਸੀਗਾ, ਉੱਥੇ ਬਾਈ ਨੇ ਹੁਣ ਕਿੰਨੇ ਵਧੀਆ ਵਧੀਆ ਸ਼ਬਦ ਬੋਲੇ। ਬਾਈ ਨੇ ਕਿਹਾ ਜਦੋਂ ਸਾਡੀ ਫਿਲਮ ਮੁਕੰਮਲ ਹੋਈ ਹੈ ਨਾ, ਹੁਣ ਜੇ ਕੋਈ ਸਾਡੇ ਵਰਗਾ ਆਉਣਾ ਉਹਨੇ ਕਹਿਣਾ ਸੀਗਾ ਜਦੋਂ ਫਿਲਮ ਕੰਪਲੀਟ ਹੋਈ ਜੀ। ਸੋ ਮੈਨੂੰ ਲੱਗਦਾ ਇਹੀ ਠੇਠਤਾ ਹੁੰਦੀ ਆ, ਜਿਹੜੇ ਬੰਦੇ ਕੋਲ ਸ਼ਬਦ ਜ਼ਿਆਦੇ ਨੇ ਉਨਾ ਹੀ ਵਧੀਆ ਉਹ ਐਕਟਰ।
Guggu Gill ਭਾਜੀ ਕਹਿੰਦੇ ਜਦੋਂ ਮਤਲਬ ਫਿਲਮ ਕਰਦੇ ਨੇ ਜਾਂ ਫਿਲਮ ਤੋਂ ਬਾਅਦ ਸਿੱਧਾ ਘਰੇ ਵਾਪਸ ਮੁੜਦੇ ਨੇ, ਚੰਡੀਗੜ੍ਹ ਨਾਲ ਵੀ ਪਿਆਰ ਨਹੀਂ ਰੱਖਦੇ, ਕਹਿੰਦੇ ਵੀ ਖੇਤਾਂ ਦੀ ਮਿੱਟੀ ਤੇ ਘਰ ਦੇ ਮੰਜੇ ਨਾਲ ਜਾ ਕੇ ਜੁੜਨਾ ਕਹਿੰਦੇ ਵਧੀਆ ਲੱਗਦਾ ਉਹਨਾਂ ਨੂੰ।
ਉਹਦਾ ਯਾਰ ਸਾਨ ਕਦੇ ਬਾਹਰ ਹੀ ਨਹੀਂ ਗਿਆ, ਉਹਦਾ ਬਾਹਰਲੇ ਦੇਸ਼ ਨਹੀਂ ਗਿਆ ਕਦੇ ਉਹਦਾ। ਉਹ ਤਾਂ ਹਾਂ, Guggu Gill Guggu Gill ਹੀ ਆ ਯਾਰ।
ਵੇਖ ਲੈ ਕਿੱਡੀ ਵੱਡੀ ਗੱਲ ਹੈ, ਮਤਲਬ ਬਾਹਰ ਵੀ ਨਹੀਂ ਕਦੇ ਗਏ ਹੋ?
ਹਾਂ ਹਾਂ, ਨਹੀਂ ਨਹੀਂ, ਬਾਹਰ ਨਹੀਂ ਗਏ ਕਦੇ।
ਅੱਛਾ, ਕੀ ਬਾਤ ਹੈ, ਇਹ ਤੁਸੀਂ ਨਵੀਂ ਗੱਲ ਦੱਸਤੀ ਉਹਨਾਂ ਬਾਰੇ।
ਹਾਂ, ਨਹੀਂ ਪਤਾ ਸਾਰਿਆਂ ਨੂੰ ਇਹ ਤਾਂ ਆਪਣਾ, ਹਾਂ ਤੁਹਾਡੇ ਲਈ ਹੋ ਸਕਦੀ ਹੈ ਨਵੀਂ, ਪਰ ਇਹ ਆ ਵੀ ਸਾਰਿਆਂ ਨੂੰ ਜਿਹੜੇ ਉਹਦੇ ਆਲੇ ਦੁਆਲੇ ਰਹਿੰਦੇ ਨੇ ਜਾਂ ਜਿਹੜੇ ਉਹਦੇ ਨਾਲ ਰਹਿੰਦੇ ਨੇ ਗੱਗੂ ਬਾਈ ਦੇ, ਉਹਨਾਂ ਨੂੰ ਸਾਰਿਆਂ ਨੂੰ ਹੀ ਪਤਾ ਵੀ ਗੱਗੂ ਬਾਈ ਕਦੇ ਵੀ ਜ਼ਿੰਦਗੀ 'ਚ ਬਾਹਰ ਨਹੀਂ ਗਏ ਹੈਗੇ। ਉਹਦਾ ਜੀ ਸਾਨ ਦਾ ਉਰੇ ਲੱਗਦਾ, ਉਹਦਾ ਕਹਿੰਦਾ ਪੰਜਾਬ ਪੰਜਾਬ ਹੀ ਆ।